ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ TODAY VISION PUNJAB ਤੇ ਮੈਂ ਹਾਂ ਧਿਆਨ ਚੰਦ। ਤੇ ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਮਕਬੂਲਪੁਰਾ ਇਲਾਕੇ ਦੇ ਵਿੱਚ, ਜਿੱਥੇ ਕਿ ਇੱਕ ਪਰਿਵਾਰ ਦੀ ਇਸ ਵੇਲੇ ਜਿਹੜੀ ਮਾਲੀ ਜਿਹੜੀ ਹਾਲਤ ਹੈ ਕਾਫੀ ਖਰਾਬ ਹੈ। ਖਰਾਬ ਇਸ ਕਰਕੇ ਹੈ ਕਿ ਘਰ ਦੇ ਵਿੱਚ ਕਮਾਉਣ ਵਾਲਾ ਕੋਈ ਨਹੀਂ ਹੈ ਔਰ ਘਰ ਦੇ ਵਿੱਚ ਦੋ ਬਜ਼ੁਰਗ ਨੇ ਤੇ ਉਹਨਾਂ ਦਾ ਇੱਕ ਨਸ਼ੇੜੀ ਪੁੱਤ ਹੈ, ਜਿਹੜਾ ਕਿ ਨਸ਼ੇ ਦੇ ਨਾਲ ਇਸ ਵੇਲੇ ਕਾਫੀ ਗ੍ਰਸਤ ਹੈ। ਔਰ ਘਰ ਦੇ ਹਾਲਾਤ ਤੁਹਾਨੂੰ ਪਹਿਲਾਂ ਦਿਖਾ ਦਿੰਦੇ ਹਾਂ ਅਸੀਂ, ਉਸ ਤੋਂ ਬਾਅਦ ਘਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਨੇ ਔਰ ਪਰਿਵਾਰ ਦੇ ਲੋਕ ਜਿਹੜੇ ਨੇ ਉਹ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਨੇ, ਉਹ ਵੀ ਆਪਾਂ ਜਾਣ ਲੈਂਦੇ ਹਾਂ। ਔਰ ਇਹ ਨੇ ਘਰ ਦੇ ਮੁਖੀ, ਜਿਹੜੇ ਘਰ ਦੇ ਵਿੱਚ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਲਾਚਾਰ ਨੇ, ਕਿਉਂਕਿ ਪਿਤਾ ਜੀ ਦਾ ਜਿਹੜਾ ਚੂਲਾ ਉਹ ਟੁੱਟ ਚੁੱਕਾ ਹੈ ਔਰ ਜਿਸ ਦੇ ਨਾਲ ਕਿ ਉਹ ਆਪਣੀ ਜਿਹੜੇ ਘਰ ਦਾ ਜਿਹੜਾ ਗੁਜ਼ਾਰਾ ਵਾ ਉਹ ਬੜੀ ਮੁਸ਼ਕਲ ਨਾਲ ਚਲਾਉਂਦੇ ਨੇ। ਤੇ ਦੂਸਰੇ ਪਾਸੇ ਜਿਹੜਾ ਘਰ ਹੈ, ਘਰ ਦੇ ਹਾਲਾਤ ਵੀ ਤੁਹਾਨੂੰ ਦਿਖਾ ਦਿੰਦੇ ਆ। ਔਰ ਇਹ ਘਰ ਦੀ ਛੱਤ, ਘਰ ਦੀ ਛੱਤ ਦੇਖੋ ਕਾਫੀ ਟੁੱਟੀ ਹੋਈ ਹੈ। ਅਕਸਰ ਜਦੋਂ ਬਰਸਾਤ ਦੇ ਦਿਨ ਆਉਂਦੇ ਨੇ ਤੇ ਇਹਨਾਂ ਦਾ ਜਿਹੜਾ ਰਹਿਣਾ ਕਾਫੀ ਮੁਹਾਲ ਹੋ ਜਾਂਦਾ ਹੈ। ਔਰ ਇਸ ਦਾ ਅੰਦਾਜ਼ਾ ਤੁਸੀਂ ਇਸ ਗਿੱਲੀਆਂ ਇੱਟਾਂ ਤੋਂ ਲਗਾ ਸਕਦੇ ਹੋ ਕਿ ਕਿਸ ਤਰ੍ਹਾਂ ਘਰ ਦੇ ਅੰਦਰ ਜਿਹੜਾ ਪਾਣੀ ਹੈ ਉਹ ਖੜ੍ਹ ਜਾਂਦਾ ਹੈ। ਔਰ ਘਰ ਦੇ ਵਿੱਚ ਘਰ ਦੇ ਹਾਲਾਤ ਕਾਫੀ ਇਸ ਵੇਲੇ ਖਰਾਬ ਨੇ। ਔਰ ਕਾਨਿਆਂ ਦੀ ਛੱਤ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਆਪਾਂ, ਔਰ ਕਿਸ ਤਰ੍ਹਾਂ ਇਸ ਘਰ ਦੇ ਵਿੱਚ ਇਹ ਜਿਹੜੇ ਬਜ਼ੁਰਗ ਨੇ ਉਹ ਰਹਿੰਦੇ ਨੇ। ਔਰ ਘਰ ਦੇ ਵਿੱਚ ਕਮਾਉਣ ਦਾ ਕੋਈ ਸਾਧਨ ਨਹੀਂ ਹੈ, ਜਿਸ ਕਰਕੇ ਇਹ ਪਰਿਵਾਰ ਇਸ ਵੇਲੇ ਰੋਟੀ ਤੋਂ ਵੀ ਆਤਰ ਹੈ। ਗੱਲ ਕਰ ਲੈਂਦੇ ਹਾਂ ਬਜ਼ੁਰਗਾਂ ਦੇ ਨਾਲ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਬਖਸ਼ੀ ਸਿੰਘ।
ਕੀ ਕਹਿਣਾ ਚਾਹੋਗੇ, ਇਸ ਵੇਲੇ ਤੁਹਾਡੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਗੁਰਦੁਆਰੇ ਰੋਟੀ ਖਾਂਦੇ ਹਾਂ, ਆਪਣਾ ਟਾਈਮ ਪਾਸ ਕਰਦੇ ਹਾਂ। ਨਾ ਸਾਡੇ ਕੋਲ ਕੋਈ ਜੁਗਾੜ ਹੈਗਾ ਬਹਿਣ ਖਲੋਣ ਦਾ, ਉਹ ਕਾਨੇ ਦੀਆਂ ਛੱਤਾਂ ਵਾ। ਨਾ ਸਾਡੇ ਕੋਲ ਮੀਂਹ ਆਉਂਦਾ ਤੇ ਅਸੀਂ ਆਵਾਜਾਈ ਹੋ ਜਾਂਦੇ ਹਾਂ। ਚਲੋ ਸਾਡਾ ਕੋਈ ਟਾਈਮ ਪਾਸ ਕਰ ਦਿਓ।
ਪਤਾ ਲੱਗਾ ਤੁਹਾਡਾ ਜਿਹੜਾ ਚੂਲਾ ਹੈ, ਉਹ ਟੁੱਟ ਚੁੱਕਾ ਹੈ।
ਉਹ ਵੀ ਚੂਲਾ ਵੀ ਲੱਥਾ ਮੇਰਾ ਟੁੱਟਾ ਵਾ। ਮੇਰੇ ਕੋਲ ਇਲਾਜ ਵਾਸਤੇ ਪੈਸਾ ਨਹੀਂ ਸੀ ਹੈਗਾ। ਹਾਰ ਕੇ ਮੈਂ ਇੱਦਾਂ ਹੀ ਜੰਗਲਾ ਜਿਹਾ ਲਿਆ, ਇਹਨਾਂ ਗੁਰਦੁਆਰੇ ਆ ਕੇ ਰੋਟੀ ਖਾ ਲੈਂਦਾ। ਅਸੀਂ ਉੱਥੋਂ ਮੇਰਾ ਟਾਈਮ ਪਾਸ ਹੋ ਜਾਂਦਾ। ਤੇ ਬਾਕੀ ਮੇਰਾ ਅੰਦਰ ਹਾਲਾਤ ਬਹੁਤ ਮਾੜੇ ਆ।
ਤੇ ਕੰਮ ਕੀ ਕਰਦੇ ਸੀ ਪਾਪਾ ਜੀ ਤੁਸੀਂ ਪਹਿਲਾਂ?
ਰਿਕਸ਼ਾ ਜੀ, ਰਿਕਸ਼ਾ। ਰਿਕਸ਼ਾ ਵੀ ਪਾਉਂਦਾ ਹਾਂ, ਆਪਣਾ ਟਾਈਮ ਪਾਸ ਕਰਦਾ। ਜੋ ਚੂਲਾ ਟੁੱਟ ਗਿਆ, ਫਿਰ ਮੇਰੇ ਕੋਲ ਕੰਮ ਨਹੀਂ ਹੈ।
ਤੇ ਹੁਣ ਇਸ ਵੇਲੇ ਘਰ ਦੇ ਵਿੱਚ ਰੋਟੀ ਫਿਰ ਕਿਸ ਤਰ੍ਹਾਂ ਚੱਲਦੀ ਹੈ?
ਗੁਰਦੁਆਰੇ ਹੋ, ਹਾਂਜੀ, ਗੁਰਦੁਆਰੇ ਰੋਟੀ ਆਉਂਦੀ ਆ, ਉੱਥੋਂ ਖਾ ਕੇ ਅਸੀਂ ਆ ਜਾਂਦੇ ਹਾਂ ਤੇ ਆਪਣਾ ਟਾਈਮ ਪਾਸ ਕਰਦੇ ਹਾਂ। ਹਾਂਜੀ, ਹੋਰ ਸਾਡੇ ਕੋਲ ਜੁਗਾੜ ਨਹੀਂ ਹੈਗਾ ਤੇ ਨਾ ਵੀ ਆਪਣੇ ਕੋਲ ਕੋਈ ਸਾਧਨ ਹੈਗਾ ਤੇ ਜਿੰਨਾ ਮੇਰਾ ਟਾਈਮ ਪਾਸ ਹੋ।
ਤੇ ਪਿਤਾ ਜੀ, ਤੁਹਾਡੇ ਜਿਹੜੇ ਬੇਟੇ ਨੇ ਉਹ ਕੀ ਕਰਦੇ ਨੇ? ਕਿੰਨੇ ਬੇਟੇ ਤੁਹਾਡੇ?
ਉਹ ਹੈਗੇ ਆ ਦੋ ਆ, ਪਰ ਹੈ ਅਮਲੀ ਆ।
ਕੰਮ ਨਹੀਂ ਉਹ ਕਰਦੇ, ਉਹਨਾਂ ਆਪਣਾ ਟਾਈਮ ਪਾਸ ਨਹੀਂ ਕਰਦੇ ਤੇ ਮੇਰਾ ਕੀ ਕਿੱਥੋਂ ਕਰਦੇ? ਮੈਂ ਗੁਰਦੁਆਰੇ ਰੋਟੀ ਖਾਨਾ ਤੇ ਬਸ ਆਪਣਾ ਟਾਈਮ ਪਾਸ ਕਰ ਲੈਂਦਾ। ਹੁਣ ਮੇਰੀਆਂ ਛੱਤਾਂ ਖਰਾਬ ਹੋ ਗਈਆਂ ਤੇ ਮੈਂ ਆਹ ਵਿਚਾਰ ਦੱਸਿਆ ਵੀ ਮੇਰਾ ਕੋਈ ਸੋਚਿਆ ਜਾਵੇ।
ਬੇਟਿਆਂ ਨੂੰ ਕੀ ਗੱਲ ਹੈ ਕਿ ਉਹ ਤੁਹਾਨੂੰ ਸਾਂਭ ਨਹੀਂ ਸਕਦੇ ਬਜ਼ੁਰਗਾਂ ਨੂੰ? ਕਿਉਂਕਿ ਅਕਸਰ ਮਾਂ-ਬਾਪ ਨੂੰ ਇੱਕ ਆਸ ਹੁੰਦੀ ਹੈ ਕਿ ਉਹਨਾਂ ਦੇ ਜਿਹੜੇ ਧੀ ਪੁੱਤ ਨੇ ਜਦੋਂ ਜਵਾਨ ਹੋਣਗੇ ਤੇ ਆਪਣੇ ਮਾਂ-ਬਾਪ ਦਾ ਜਿਹੜਾ ਸਹਾਰਾ ਬਣਨਗੇ, ਪਰ ਅੱਜ ਤੁਹਾਡੇ ਉਹ ਬੇਟੇ ਕਿੱਥੇ ਨੇ ਤੇ ਕੀ ਕਰਦੇ ਨੇ?
ਉਹ ਆਪਣੇ ਨਸ਼ਾ ਪੱਤਾ ਕਿਤੇ ਲੱਭਦੇ ਹੋਣਗੇ, ਇੱਥੇ ਨਹੀਂ ਹੈਗੇ। ਉਹ ਆਪਣਾ ਕਿਤੇ ਟਾਈਮ ਪਾਸ ਆਪਣਾ ਕਰਦੇ ਹੋਣੇ ਆ। ਹਾਂਜੀ, ਹੁਣ ਇਹ ਨਹੀਂ ਪਤਾ ਵੀ ਹੈ ਕਿੱਥੇ ਆ।
ਤੇ ਕਿੰਨੀ ਦੇਰ ਤੋਂ ਨਸ਼ਾ ਕਰਦੇ ਨੇ?
ਨਸ਼ਾ ਜਿੱਦਣ ਦਾ ਚੱਲਿਆ ਚਿੱਟਾ। ਅੱਛਾ। ਤੇ ਬਾਕੀ ਆਪਣਾ ਜਦੋਂ ਚਿੱਟਾ ਚੱਲ ਪਿਆ ਫਿਰ ਆਪਣੇ ਵਾਸਤੇ ਉਹਨੇ ਟਾਈਮ ਪਾਸ ਕਰਨਾ, ਸਾਡੇ ਨਾਲ ਥੋੜ੍ਹਾ ਕਰਨਾ। ਲੜਾਈ ਦਾ ਘਰ। ਜਦੋਂ ਘਰ ਆਉਣਾ, ਜੇ ਅੱਗੋਂ ਤਰੀ ਨਾਲ ਚੀਜ਼ ਮੰਗਣੀ, ਸਾਡੇ ਕੋਲ ਨਹੀਂ ਹੁੰਦੀਆਂ, ਗੁਰਦੁਆਰੇ ਤੋਂ ਲਿਆ ਕੇ ਰੋਟੀਆਂ ਖਾਂਦੇ ਆਂ ਤੇ ਅਸੀਂ ਦੱਸਣਾ ਕਿਸੇ ਨੂੰ ਕੀ। ਉਹ ਹੁੰਦੀ ਸੀ ਉਹ।
ਤਾਂ ਬਿਲਕੁਲ ਜਿਸ ਤਰ੍ਹਾਂ ਕਿ ਇਹ ਪਿਤਾ ਜੀ ਦੱਸ ਰਹੇ ਕਿ ਇਸ ਵੇਲੇ ਇਹ ਰੋਟੀ ਤੋਂ ਕਾਫੀ ਆਤਰ ਨੇ, ਦੋ ਪੁੱਤਰ ਨੇ ਔਰ ਦੋਵੇਂ ਹੀ ਨਸ਼ੇ ਦੇ ਵਿੱਚ ਗ੍ਰਸਤ ਨੇ। ਤੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਕਿਸ ਤਰ੍ਹਾਂ ਦੇ ਨੇ ਘਰ ਦੇ। ਤੇ ਮਾਤਾ ਜੀ ਨਾਲ ਵੀ ਗੱਲ ਕਰ ਲੈਂਦੇ ਆ। ਮਾਤਾ ਜੀ, ਕੀ ਕਹਿਣਾ ਚਾਹੋਗੇ, ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਹੈ?
ਅਸੀਂ ਤਾਂ ਇਦਾਂ ਹੀ ਆ, ਅਸੀਂ ਹੁਣ ਆਨੇ ਕੋਈ ਹੁਣ ਹੋਵੇ ਖੰਡ ਪੱਤੀ ਤੇ ਮੈਂ ਚਾਹ ਬਣਾ ਕੇ ਤੇ ਦੇ ਕੇ ਆ ਗਈ। ਇਦਾਂ ਹੀ ਗੁਰਦੁਆਰੇ ਪੀ ਆਈ ਦੀ। ਹਾਂ, ਹਾਂਜੀ। ਹੁਣ ਵੀ ਦੋ ਵਾਰੀ ਗੁਰਦੁਆਰੇ ਪੀ ਆਏ। ਤੇ ਰੋਟੀ ਰਾਟੀ ਲੈ ਆਏ ਗੁਰਦੁਆਰੇ।
ਮਾਤਾ ਜੀ, ਜਦੋਂ ਵਿਆਹ ਹੋਇਆ ਸੀਗਾ, ਸੌ ਸੁੱਖਣਾ ਸੁੱਖੀ ਦੀ ਆ ਕਿ ਘਰ ਧੀ ਪੁੱਤਰ ਹੋਏਗਾ ਤੇ ਖੁਸ਼ੀਆਂ ਘਰ ਆਣਗੀਆਂ ਔਰ ਬੁਢਾਪੇ ਦੇ ਵਿੱਚ ਸਹਾਰਾ ਬਣਨਗੇ ਪੁੱਤਰ।
ਹੁਣ ਇਹ ਗੱਲ ਦਾ ਸਾਡੀ
ਤੇ ਅੱਜ ਉਹ ਦਿਨ ਸੋਚ ਕੇ ਤੇ ਅੱਜ ਕੀ ਲੱਗਦਾ ਤੁਹਾਨੂੰ, ਕੀ ਸੋਚਦੇ ਤੁਸੀਂ?
ਸੋਚ ਸਾਡੇ ਹਾਲ ਮਾੜੇ।
ਨਾ ਯਾਰ।
ਨਾਂ ਦਾ ਹੀ ਆ।
ਨਾਂ ਦਾ ਹੀ ਆ।
ਨਾਂ ਦਾ ਹੀ ਆ।
ਨਾਂ ਦਾ ਹੀ ਆ। ਅਸੀਂ ਆਪਣਾ ਕਿੱਦਾਂ ਟਾਈਮ ਪਾਸ
ਹੁਣ ਪਹਿਲਾਂ ਤਾਂ ਕਰਦੇ ਆ ਤੇ।
ਤੇ ਬਿਲਕੁਲ ਤੁਸੀਂ ਪਿਤਾ ਜੀ ਦੀਆਂ ਅੱਖਾਂ ਤੋਂ ਲਗਾ ਸਕਦੇ ਹੋ ਕਿ ਇਸ ਵੇਲੇ ਕਿੰਨੇ ਦੁਖੀ ਨੇ, ਔਰ ਕਿਉਂਕਿ ਅੱਥਰੂ ਹੀ ਦੱਸ ਸਕਦੇ ਕਿ ਇਸ ਵੇਲੇ ਜੋ ਮਾਂ-ਬਾਪ ਇੱਕ ਸੁਪਨਾ ਲੈ ਕੇ ਚੱਲਦਾ ਆਪਣੇ ਧੀਆਂ ਪੁੱਤਾਂ ਵਾਸਤੇ, ਤੇ ਅੱਜ ਉਹ ਧੀ ਪੁੱਤ ਜਿਹੜੇ ਨੇ ਉਹ ਇਹਨਾਂ ਦਾ ਲਾਠੀ ਦਾ ਸਹਾਰਾ ਨਹੀਂ ਬਣੇ ਔਰ ਨਸ਼ੇ ਦੇ ਵਿੱਚ ਲਿਪਤ ਨੇ ਔਰ ਘਰ ਦੇ ਹਾਲਾਤ ਵੀ ਕਾਫੀ ਬਦ ਤੋਂ ਬਦਤਰ ਨੇ। ਮਾਤਾ ਜੀ, ਕੀ ਕਹਿਣਾ ਚਾਹੋਗੇ ਦਾਨੀ ਸੱਜਣਾਂ ਨੂੰ, ਕਿਉਂਕਿ ਇਸ ਵੇਲੇ ਤੁਹਾਡਾ ਰੋਟੀ ਦਾ ਗੁਜ਼ਾਰਾ ਵੀ ਬੜੀ ਮੁਸ਼ਕਲ ਨਾਲ ਚੱਲਦਾ, ਤੁਸੀਂ ਦੱਸਿਆ ਕਿ ਗੁਰਦੁਆਰੇ ਰੋਟੀ ਖਾਂਦੇ ਹੋ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਕਿ ਇਸ ਵੇਲੇ ਤੁਹਾਨੂੰ ਸਹਾਰੇ ਦੀ ਕਿੰਨੀ ਕੁ ਲੋੜ ਹੈ?
ਸਹਾਰਾ ਅਸੀਂ ਆਨੇ ਸਾਡਾ ਘਰ ਬੂਹਾ ਬਣ ਜੇ ਤੇ ਮੁੰਡੇ ਚੰਗੇ ਹੋ ਜਾਣ। ਚਲੋ ਕਿਤੇ ਸਾਨੂੰ ਸਾਡੀ ਕੰਟਰੀ।
ਤੇ ਤੁਸੀਂ ਕਦੀ ਆਪਣੇ ਮੁੰਡਿਆਂ ਨੂੰ ਕਿਤੇ ਨਸ਼ਾ ਛੁਡਾਊ ਕੇਂਦਰ 'ਚ ਭੇਜਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਸਾਡੇ ਕੋਲ ਗੁੰਜਾਇਸ਼ ਨਹੀਂ ਹੈਗੀ।
ਘੱਲੇ ਨੇ ਆਂਦੇ ਪੈਸੇ ਲੱਗ।
ਸਾਡੇ ਕੋਲ ਉਹ ਪੈਸੇ ਲੱਗਦੇ, ਪੈਸੇ ਤੋਂ ਬਗੈਰ ਨਹੀਂ ਗੱਲ ਬਣਦੀ ਕੋਈ ਵੀ। ਉਹ ਤਾਂ ਪੈਸਾ ਮੰਗਦੇ ਆ।
ਅਸੀਂ ਕਿੱਥੋਂ ਕਰਾਂਗੇ?
ਬਿਲਕੁਲ, ਇਸ ਵੇਲੇ ਪਿਤਾ ਜੀ ਦੀਆਂ ਅੱਖਾਂ 'ਚ ਅੱਥਰੂ ਹੀ ਦੱਸ ਸਕਦੇ ਕਿ ਇਸ ਵੇਲੇ ਕਾਫੀ ਲਾਚਾਰ ਨੇ ਔਰ ਪੈਸੇ ਕਰਕੇ ਉਹ ਆਪਣੇ ਪੁੱਤਰਾਂ ਦਾ ਇਲਾਜ ਨਹੀਂ ਕਰ ਸਕਦੇ, ਕਰਾ ਸਕਦੇ। ਪਰ ਕਿਤੇ ਨਾ ਕਿਤੇ ਦਾਨੀ ਸੱਜਣਾਂ ਨੂੰ ਅਸੀਂ ਕਹਿੰਦੇ ਹਾਂ ਕਿ ਇਸ ਪਰਿਵਾਰ ਦਾ ਜ਼ਰੂਰ ਸਹਾਰਾ ਬਣੋ। ਮਾਤਾ ਜੀ, ਸਰਕਾਰਾਂ ਤੇ ਕਹਿੰਦੀਆਂ ਨੇ ਕਿ ਨਸ਼ਾ ਛਡਾਉਣ ਵਾਸਤੇ ਅਸੀਂ ਨਸ਼ਾ ਛਡਾਊ ਕੇਂਦਰ ਖੋਲ੍ਹਿਆ ਹੈ ਔਰ ਅਸੀਂ ਨਸ਼ੇ ਤੇ ਠੱਲ੍ਹ ਪਾ ਦਿੱਤੀ ਹੈ।
ਸਾਡੇ ਵਾਸਤੇ ਤੇ ਨਹੀਂ ਅਜੇ ਕੁਛ। ਜੇ ਸਾਡੇ ਛੱਡਣਗੇ ਤੇ ਫੇਰ ਹੀ ਸਾਨੂੰ ਵੀ ਹੌਸਲਾ ਹੋਊਗਾ ਨਾ। ਜੇ ਤਾਂ ਸਾਡੇ ਏਦਾਂ ਹੀ ਫਿਰਦੇ ਨੇ ਤੇ ਫਿਰ ਹੋਲ ਪੈਂਦੀ ਨੇ।
ਨਸ਼ਾ ਕਿੰਨਾ ਕੁ ਹੈ ਤੁਹਾਡੇ ਇਸ ਇਲਾਕੇ ਦੇ ਵਿੱਚ?
ਬਹੁਤ ਜ਼ਿਆਦਾ।
ਇੱਥੇ ਮਕਬੂਲਪੁਰਾ ਤਾਂ ਹੈ ਹੀ ਨਸ਼ਿਆਂ ਦਾ।
ਇਸ ਵਿੱਚ ਸਾਂਭਣ ਵਾਲਾ ਕੋਈ ਨਹੀਂ ਹੈਗਾ ਵੀ ਪੁਲਿਸ ਨੂੰ ਆਣ ਕੇ ਕੁੜੀ ਆ ਕੋ ਆਖੇ ਵੀ ਇਹਨੂੰ ਡੱਕੀਏ, ਤੇ ਡੱਕਣ ਵਾਲੇ ਕੋਈ ਨਹੀਂ ਹੈ ਪੁਲਿਸ ਨੂੰ, ਤੇ ਸਮਝਦੇ ਕੱਖ ਨਹੀਂ ਇੱਥੇ ਤੇ। ਅੱਛਾ। ਇੱਥੇ ਲੋਕ ਨਸ਼ਾ ਬਹੁਤ ਤਗੜਾ ਵਾ। ਇਹ ਨਸ਼ੇ ਨਾਲ ਬੇੜਾ ਗਰਕ ਦੁਨੀਆ ਹੋ ਗਈ ਆ, ਨਾਲ ਸਾਡਾ ਵੀ, ਅਸੀਂ ਵੀ ਹੋ ਗਏ। ਅਸੀਂ ਆਪਣਾ ਟਾਈਮ ਪਾਸ, ਪਰ ਦੱਸ ਨਹੀਂ ਸਕਦੇ ਵੀ ਕੀ ਹੋ ਰਿਹਾ। ਅੱਗੇ ਤੁਹਾਡਾ ਵਿਚਾਰ ਹੋਊਗੀ, ਸਾਡਾ ਦੱਸਿਓ, ਜੇ ਤੁਹਾਡੇ 'ਚ ਕਰਮਾਂ ਜੂਗਾ, ਸਾਡਾ ਟੂਰ ਦਾ ਜ਼ਰੂਰ ਲਾਇਓ।
ਬਿਲਕੁਲ। ਸੋ ਬਿਲਕੁਲ ਸੰਗਤ ਜੀ, ਇਸ ਵੇਲੇ ਜਿਸ ਤਰ੍ਹਾਂ ਕਿ ਪਿਤਾ ਜੀ ਦੇ ਜਿਹੜੇ ਅੱਖਾਂ ਦੇ ਜਿਹੜੇ ਅੱਥਰੂ ਨੇ, ਉਹ ਕਾਫੀ ਦੁੱਖ ਦੱਸ ਰਹੇ ਨੇ ਕਿ ਉਹਨਾਂ ਦੇ ਦਿਲ ਦੇ ਵਿੱਚ ਇਸ ਵੇਲੇ ਕਾਫੀ ਦੁੱਖ ਭਰਿਆ ਹੋਇਆ ਹੈ ਔਰ ਉਹਨਾਂ ਨੇ ਤੁਹਾਡੇ ਕੋਲ ਇੱਕ ਆਸ ਲਗਾਈ ਹੈ ਕਿ ਉਹਨਾਂ ਦੇ ਜਿਹੜਾ ਸਹਾਰਾ ਹੈ, ਉਹ ਤੁਸੀਂ ਬਣਨਾ ਹੈ, ਕਿਉਂਕਿ ਪਿਤਾ ਜੀ ਦਾ ਜਿਹੜਾ ਚੂਲਾ ਹੈ, ਉਹ ਵੀ ਟੁੱਟਾ ਹੋਇਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵਾਕਰ ਦੇ ਸਹਾਰੇ ਉਹ ਆਪਣੀ ਜ਼ਿੰਦਗੀ ਜਿਹੜੀ ਹੈ ਬਤੀਤ ਕਰ ਰਹੇ ਨੇ ਔਰ ਵਾਕਰ ਦੇ ਸਹਾਰੇ ਇਸ ਵੇਲੇ ਉਹ ਚੱਲਦੇ ਨੇ। ਤਾਂ ਬਿਲਕੁਲ ਸੰਗਤ ਜੀ, ਜਿਸ ਤਰ੍ਹਾਂ ਕਿ ਅਸੀਂ ਅੱਜ ਤੁਹਾਨੂੰ ਇਸ ਪਰਿਵਾਰ ਦੇ ਜਿਹੜੇ ਹਾਲਾਤ ਦਿਖਾਏ ਨੇ, ਕਾਫੀ ਬਦ ਤੋਂ ਬਦਤਰ ਨੇ ਔਰ ਪਰਿਵਾਰ ਨੇ ਹੁਣ ਤੁਹਾਡੇ ਕੋਲ ਆਸ ਲਗਾਈ ਹੈ ਕਿ ਤੁਸੀਂ ਹੀ ਇਸ ਪਰਿਵਾਰ ਦਾ ਜਿਹੜਾ ਸਹਾਰਾ ਹੈ, ਉਹ ਬਣੋਗੇ। ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਸ ਪਰਿਵਾਰ ਦਾ ਸਹਾਰਾ ਬਣੋਗੇ, ਇਸ ਪਰਿਵਾਰ ਦੀ, ਇਹਨਾਂ ਬਜ਼ੁਰਗਾਂ ਦੀ ਬਾਂਹ ਫੜੋਗੇ। ਤੇ ਅਸੀਂ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਇਸ ਪਰਿਵਾਰ ਦਾ ਮੋਬਾਈਲ ਨੰਬਰ ਅਤੇ ਅਕਾਊਂਟ ਨੰਬਰ ਦੇਣ ਜਾ ਰਹੇ ਹਾਂ ਔਰ ਆਸ ਕਰਦੇ ਹਾਂ ਕਿ ਤੁਸੀਂ ਇਹਨਾਂ ਦੀ ਸਹਾਇਤਾ ਜ਼ਰੂਰ ਕਰੋਗੇ।